ਜੇ ਕਲੋਜ਼ ਕਰਕੇ ਦਿਖਾ ਦਿਓ ਤੇ ਸਾਰੇ ਅਰਥ ਕੱਢ ਲਓ ਕੀ ਨੇ ਇਹ ਜੀ। ਮੈਂ ਦੱਸ ਵੀ ਦਿੰਦਾ ਇਹਦੇ ਵਿੱਚ ਕੀ ਆ। ਇਹਦੇ ਵਿੱਚ ਬੱਚੇ ਨੂੰ ਉਮਰ ਤੋਂ ਪਹਿਲਾਂ ਉਹਨੂੰ ਵੱਡਾ ਕਰਨਾ, ਇੱਕ ਤਾਂ ਇਹ ਮੈਡੀਸਨ ਦਾ ਵਿੱਚ ਉਹਦੇ ਵਿੱਚ ਪਾਇਆ ਜਾਂਦਾ ਸਾਲਟ। ਦੂਜਾ ਜਿਵੇਂ ਸਾਡੀਆਂ ਕੋਈ ਧੀਆਂ ਭੈਣਾਂ ਨੂੰ ਕੋਈ ਨੁਕਸ ਵਾ, ਹਨਾ, ਕਮਜ਼ੋਰੀ ਆ ਕਿਸੇ ਪੱਖੋਂ, ਸਰੀਰਕ ਪੱਖੋਂ, ਉਹਦੇ ਲਈ ਕਮਜ਼ੋਰੀ ਦੂਰ ਕਰਨੀ ਤੇ ਉਹਨਾਂ ਨੂੰ ਮਤਲਬ ਸਰੀਰਕ ਸੰਬੰਧ ਬਣਾਉਣ ਲਈ ਤਿਆਰ ਕਰਨਾ, ਉਤੇਜਿਤ ਕਰਨਾ, ਉਹ ਦਵਾਈ ਦਾ ਸਾਲਟ ਹੈ ਇਹਦੇ ਵਿੱਚ।
ਉਤੇਜਿਤ ਕਰਨਾ।
ਉਹ ਦਵਾਈ ਇੱਕ ਨਹੀਂ, ਦੋ ਨਹੀਂ ਸ਼ੀਸ਼ੀਆਂ, ਉੱਥੇ ਹਜ਼ਾਰਾਂ ਸ਼ੀਸ਼ੀਆਂ ਦੀ ਵੀਡੀਓ ਬਣਾ ਕੇ ਸੁਖਦੇਵ ਸਿੰਘ ਲੈ ਗਏ, ਦਵਾਈ ਕੋਲੇ ਲੈ ਗਏ ਨੇ।
ਇਹ ਡੇਰੇ 'ਚ ਪਈ ਸੀ।
ਇਹ ਡੇਰੇ 'ਚ ਪਈ ਸੀ। ਤੇ ਇਹ ਦਵਾਈਆਂ ਦਾ ਅਰਥ ਦੇਖੋ ਫਿਰ ਨਿਕਲਦੇ ਕੀ ਆ, ਫਿਰ ਐਵੇਂ ਤਾਂ ਨਹੀਂ ਪਿੱਟਦੇ ਅਸੀਂ। ਸਾਨੂੰ ਹੁਣ ਇਲਾਕੇ ਵਾਲੇ ਕਹਿਣ ਲੱਗ ਜਾਂਦੇ ਆ ਜੀ, ਇਹ ਵੀ ਅਸੀਂ ਖੁੱਲ੍ਹਾ ਚੈਲੰਜ ਕਰਦੇ ਆ। ਇਹ ਗੁਰੂ ਸਾਹਿਬ ਦੀ ਦਿੱਤੀ ਹੋਈ ਬਖਸ਼ਿਸ਼ ਆ, ਦਮਾਲੇ ਐਵੇਂ ਨਹੀਂ ਬੰਨੀ ਫਿਰਦੇ ਜੀ, ਵਿਕ ਜਾਣਗੇ, ਇਹ ਵਿਕਾਊ ਮਾਲ ਆ। ਜੇ ਜ਼ਰੂਰਤ ਆ ਸਾਡੇ ਨਾਲ ਖੜੋ, ਆ ਕੇ ਪਤਾ ਲੱਗੇ ਵੀ ਕਿੱਥੇ ਕਿੱਥੇ ਜਾਣਾ ਪੈਂਦਾ। ਜੇ ਲੱਤਾਂ ਭਾਰ ਝੱਲਦੀਆਂ ਨਾ, ਆ ਕੇ ਖੜੋ ਇੱਥੇ। ਇਹ ਇੱਕ ਵਾਰੀ ਜਨਮ ਲੈਣਾ, ਬਾਰ-ਬਾਰ ਨਹੀਂ ਲੈਣਾ, ਮੈਂ ਔਨ ਕੈਮਰਾ ਕਹਿਣਾ।